ਰੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੇទ ਤਹਿਤ ਕਮਿਸ਼ਨਰਡ ਪੁਲਿਸ ਅਮਰਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ 5 ਫੋਰਨ ਮੇਡ ਬਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ 4 ਉਹਦੇ ਨਾਲ ਮੈਗਜ਼ੀਨ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛਾਟੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਆ ਉਹ ਹੈ ਗੁਰਪ੍ਰੀਤ ਗਿੱਨੀ ਉਹ ਵੀ ਗਿਵਨ ਸਿੰਘ ਕਲੋਨੀ ਦਾ ਛਾਡੇ ਦਾ ਰਹਿਣ ਵਾਲਾ ਇਹ ਸਾਰੀ ਕਨਸਾਈਨਮੈਂਟ ਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਅਗਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰਾਸ ਦੀ ਬਾਰਡਰ ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਅਮਿਤ ਤੇ ਗਿੱਨੀ ਨੇ ਇਨਦੇ ਪਾਕਿਸਤਾਨ ਬੇਸ ਮਗਲਜ਼ਾ ਨਾਅਰ ਔਰ ਆਊਟ ਆਫ ਸਟੇਟ ਆਪਣੇ ਕੁਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਵਿੱਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਕਨਸਾਈਨਮੈਂਟਸ ਭੇਜ ਰਿਹਾ ਇਹਨਾਂ ਨੂੰ ਜਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਡੇਰਾ ਬਾਬਾ ਨਾਨਕ ਸੈਕਟਰਾ ਜੋ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ ਪ੍ਰੀ ਡੈਸਟਿਨੇਟ ਲొਕੇਸ਼ਨਸ ਭੇਜੀਆਂ ਜਾਂਦੀਆਂ ਆ ਕ੍ਰੋਸ ਦੀ WhatsApp ਤੇ ਦੂਜੇ ਐਪਸ ਦੇ ਰਾਹੀਂ ਤੇ ਕੋਆਰਡੀਨੇਟ ਭੇਜ ਕੇ ਉੱਥੇ ਰੀਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਹੈ ਇਹ ਜਿਹੜੇ ਬੱਚਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਹੈ ਉਹ ਜਿਹੜੀ ਆ ਉਹ ਉਹਦਾ ਜਿਹੜਾ ਡੱਬਾ ਹੈ ਉਹਨੂੰ ਯੂਜ਼ ਕਰਦੇ ਰਹੇ ਵੀ ਜਿੰਨਾ ਘਾਰ ਉਹਦਾ ਉਹਨੇ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ so that ਜੇ ਕਿਤੇ ਰਸਤੇ 'ਚ ਕੋਈ ਪੁੱਛੇ ਤਾਂ ਅਗਲਾ ਕਹਿੰਦੇ ਬੱਚਾ ਵਾਸਤੇ ਜੀ ਲੈ ਕੇ ਜਾ ਰਹੇ ਬੱਚਾ ਬਿਮਾਰ ਹੈ ਦੂਜੀ ਗੱਲ ਇਹਦੇ 'ਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ ਉਹਨੂੰ ਜਿਹੜਾ ਅੱਗੇ ਦੇਣ ਵਾਲਾ ਸਿਸਟਮ ਹੈ ਉਹ ਇਰਖਸ਼ਾਸ ਬਹੁਤ ਇਹਦੇ 'ਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ ਨਾ ਚੁੱਪ ਕਰਕੇ ਈ ਰਿਕਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰ ਸਟੇਟ ਭੇਜਣਾ ਕੋਈ ਚੀਜ਼ ਦੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੋਡਲੀ ਪੁੱਛ ਗਿਜ ਤੋਂ ਇਹਨਾਂ ਦੀ ਗੱਲ ਹੈ ਜੋ ਸਾਹਮਣੇ ਆਈ ਹੈ ਕਿ 3 ਲੱਖ ਇਹ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ ਘਾਟੇ ਵਰਤ ਰਹੀ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਸੋ ਦੈਟ ਹਵਾਲਾ ਰਾਹੀਂ ਉਹ ਪੈਸਾ ਜਿਹੜਾ ਵਾਪਸ ਪਾਕਿਸਤਾਨ ਜਾਂਦਾ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੜਨ ਵਾਲਾ ਰਹਿੰਦਾ ਅਜੇ ਕੁਝ ਇੰਟਰ ਸਟੇਟ ਕਨੈਕਸ਼ਨਸ ਇੱਕ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਪ੍ਰੈਸ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਬੜੀ ਕਲੀਅਰ ਪਿਕਚਰ ਕਵਰ ਹੋ ਜਾਏਗੀ ਔਰ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਜਿਹੜੀਆਂ ਜਿੰਨੀ ਤਾਂ ਇੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ ਸਪੈਸ਼ਲੀ ਫੋਕਸ ਸਾਡਾ ਇਹੀ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਹੋਰ ਕਿਹੜੇ ਇੱਥੇ ਰਿਸਿਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਆ ਤੇ ਕਿੱਥੇ ਦੇ ਰਹੇ ਸੀ ਸੋ ਮੈਂ ਇਹਦੇ ਨਾਲ ਸਮਝਦਾ ਕਿ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਏਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਛਾਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਐਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਕਿ ਹੋ ਜਾਂਦਾ ਔਰ ਇਹ ਅਵਰਟ ਹੋਇਆ ਅੱਗੇ ਵੀ ਇਹਦੇ 'ਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤੁਹਾਡੇ ਨਾਲ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਜ਼ੈਟ ਤੇ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ ਕ੍ਰਾਈਮ ਦੇ 106 ਜਿਹੜੇ ਅਕਿਊਜ਼ ਫੜੇ ਗਏ ਆ 68 ਪਿਸਟਲ ਨੇ ਤੇ ਉਹਦੇ 'ਚ ਚਾਰ ਰਵਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਮੋਰ ਗਨ ਹੈ ਇੱਕ ਹੈਂਡ ਗ੍ਰੇਨੇਡ ਹੈ ਤਾਂ 265 ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ 1.5 ਲੱਖ ਹਵਾਲਾ ਮਨੀ ਜਿਹੜੀ ਉਬਰਾਮਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਤੋਂ ਸਾਡਾ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੇ ਟੀਮ ਨੂੰ ਦੀ ਦੁਆਰਾ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇਨਕਰੇਜ ਅਸੀਂ ਕਰਦੇ ਆ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਬੜੀ ਲਿਬਰਲ ਪਾਲਿਸੀ ਦਾ ਸਾਰਿਆਂ ਨੂੰ ਦਿੱਤੇ ਜਾਂਦੇ ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੇ ਵੀ ਜਿਹੜੀ ਇਹ ਵਾਜਬ ਅਸੀਂ ਰეკਮੈਂਡੇਸ਼ਨ ਕਰ ਸਰ ਇਹ ਕਿਹੜੇ ਗੈਮਿੰਗ ਦੇ ਰਹਿ ਸੀ ਕਿ ਆਪਕੋ ਸਟੇਟ ਦਾ ਗੈਮਿੰਗ ਉਹ ਸੀ ਅਜੇ ਨਾਮ ਤਾਂ ਨਹੀਂ ਦੱਸ ਰਹੇ ਜੀ ਉਹ ਬੰਦਾ ਬੜੀ ਜਲਦੀ ਅਸੀਂ ਫੜ ਲੈਣਾ ਆਊਟ ਆਫ ਸਟੇਟ ਹੈਗਾ ਉਹ ਤੇ ਉਹਦੇ ਚ ਸਾਨੂੰ ਸਾਰੀ ਤਕਰੀਬਨ ਗੱਲ ਹੋਰ ਬੈਟਰ ਕਲੀਅਰ ਹੋ ਜੇਗੀ ਪਿਕਚਰ ਬੜੀ ਅਮਰਜ ਕਰੇਗੀ ਸਾਹਮਣੇ ਕਿਉਂਕਿ ਜਿਹੜੇ ਪਾਕਿਸਤਾਨ ਬੇਸ ਤੋਂ ਜੋਇਨ ਇੱਕ ਚਾਚਾ ਐਲੀਅਸ ਰਾਣਾ ਸਮਗਲਰ ਹੈਗਾ ਉਹਦੇ ਵੀ ਉਸ ਬੰਦੇ ਨਾਲ ਕਾਫੀ ਸਬੰਧ ਨੇ ਔਰ ਉਹ ਬੜਾ ਛਾਤਰ ਦਿਮਾਗ ਇੱਕ ਕ੍ਰਾਈਮਨਲ ਹੈਗਾ ਜਿਹੜਾ ਜਲਦੀ ਅਸੀਂ ਤੁਹਾਡੇ ਸਾਹਮਣੇ ਉਹਦੀ ਡਿਟੇਲਸ ਜਿਹੜੀਆਂ ਸ਼ੇਅਰ ਕਰਾਂਗੇ ਗੈਂਗ ਦਾ ਨਹੀਂ ਕਹਿ ਸਕਦੇ ਆਪਾਂ ਪਰ ਡਿਮਾਂਡ ਜਦੋਂ ਆ ਜਾਂਦੀ ਹੈ ਤੁਹਾਨੂੰ ਪਤਾ ਵੀ ਉਹਦੇ ਮੁਤਾਬਕ ਹੀ ਲੋਕ ਜਿਹੜੇ ਐਕਟਿਵ ਹੋ ਜਾਂਦੇ ਬਾਰਡਰ ਤੇ ਔਰ ਇਹ ਜੇ ਅੰਮਿਤ ਦੇਖਿਆ ਜਾਵੇ ਤਾਂ ਲੇਬਰ ਦਾ ਕੰਮ ਕਰਦਾ ਦਸਵੀਂ ਪਾਸ ਹੈ ਬੜੀ ਛੋਟੀ ਉਮਰ ਦੇ ਲੜਕੇ ਇਸ ਗੱਲ ਚ ਪੈਸੇ ਦੇ ਲਾਲਚ 20 ਸਾਲ ਦਾ ਇਹ ਹੈਗਾ ਸਾਰਾ ਤੋਂ ਇਹ ਜਿਹੜੇ ਤੁਹਾਡੇ ਰਾਹੀਂ ਮੈਂ ਜ਼ਰੂਰ ਦੁਬਾਰਾ ਯੂਥ ਨੂੰ ਇਹ ਕਹਿਣਾ ਚਾਹਣਾ ਬਾਰ-ਬਾਰ ਆਪਾਂ ਕਹਿੰਨੇ ਆ ਇਹ ਮਿਹਨਤ ਕਰੋ ਮਿਹਨਤ ਦੀ ਬਰਕਤ ਹੈ ਉਸ ਕਮਾਈ ਦੀ ਇਹ ਜਿਹੜਾ ਰਸਤਾ ਹੈ ਇਹ ਅਲਟੀਮੇਟਲੀ ਗੇਲ ਚ ਪਹੁੰਚਦਾ ਜਿਵੇਂ ਤੁਸੀਂ ਦੇਖ ਰਹੇ ਹੋ ਪਹਿਲਾਂ ਵੀ ਇਹ ਐਕਟਿਵ ਰਹੇ ਆ ਜੀ ਤਾਂ ਹੀ ਇਹਨਾਂ ਨੇ ਇੰਨਾ ਮੋਡ ਸਪਰਿੰਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਕਿਦਾਂ ਕਿਟ ਬੈਗ ਬੱਚਿਆਂ ਲਈ ਚੀਜ਼ ਦਿਖਾਉਣੀ ਹੈ ਹਰ ਬੰਦਾ ਇਸ ਗੱਲ ਨਾਲ ਇਮੋਸ਼ਨਲ ਹੋ ਜਾਂਦਾ ਕਿ ਬੱਚੇ ਬਿਮਾਰ ਆ ਜੀ ਉਹਦਾ ਵਾਸਤੇ ਨੇਬੁਲਾਈਜ਼ਰ ਲੈ ਕੇ ਜਾ ਰਹੇ ਆ ਉਹ ਐਕਚੁਅਲੀ ਪੁਲਿਸ ਵਾਲਾ ਵੀ ਕੋਈ ਨਾ ਕੋਈ ਬੰਦਾ ਵੀ ਆਰ ਆਲ ਹਿਊਮਨਸ ਉਹਨੂੰ ਡਾਜ ਕਰਨ ਦੀ ਇਹਨਾਂ ਕੋਸ਼ਿਸ਼ ਕਰਦੇ ਰਹੇ ਆ ਨੇਬੁਲਾਈਜ਼ਰ ਦਾ ਡੱਬਾ ਹੀ ਸੀਕਰ ਆ ਜੀ ਡੱਬਾ ਹੀ ਉਹ ਤਾਂ ਨੇ مطلب ਸਿਕ ਪੁਆਇੰਟ ਦੱਸਿਆ ਹੋਵੇ ਕਿ ਕਿਸੇਗਾ ਇਹਨਾਂ ਨੂੰ ਟਾਰਗੇਟ ਕਰ ਰਹਾ ਸੀ ਜਾਂ ਕੋਈ ਇਨੀਸ਼ੀਏਟ ਨਹੀਂ ਅਜੇ ਉਹ ਗੱਲ ਨਹੀਂ ਆਈ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਉਹ ਆਉਣ ਵਾਲਾ ਟਾਈਮ 'ਚ ਜਿਹੜੇ ਬੰਦੇ ਦੂਜੇ ਫੜੇ ਜਾਣਾ ਗਿੰਨੀ ਨੂੰ ਵੀ ਕਾਫੀ ਜ਼ਿਆਦਾ ਨੌਲੇਜ ਹੈ ਪਲੱਸ ਇੱਕ ਆਊਟ ਆਫ ਸਟੇਟ ਮੁਲਜ਼ਮ ਬੈਠਾ ਉਹਦੇ ਉਹਦੇ ਤੇ ਵੀ ਸਾਨੂੰ ਪਤਾ ਹੈ ਕਿ ਉਹਦੇ ਥਰੂ ਕਾਫੀ ਇਨਫਰਮੇਸ਼ਨ ਹੋ ਰਹੀ ਹੈ ਕਿ ਸਰ ਟਾਰਗੇਟ ਕੌਣ ਸੀ ਸਰ ਟਾਰਗੇਟ ਅਜੇ ਕਲੀਅਰ ਨਹੀਂ ਹੋਇਆ ਗਿੰਨੀ ਤੇ ਉਹ ਬੰਦਾ ਹੀ ਦੱਸਣਗੇ ਜਿਵੇਂ ਮੈਂ ਤੁਹਾਨੂੰ ਜਿਹੜਾ ਕ੍ਰਿਮੀਨਲ ਹੈਗਾ ਉਹ ਬੜਾ ਲੱਗੇਗਾ ਪਰ ਤੇ ਇਹ ਬੰਦਾ ਵੀ ਦੇਖੋ ਨਾ ਇਹ ਬਲੌਕ ਦੀ ਕੁਆਲਿਟੀ ਦੇਖੋ ਕਿੰਨਾ ਛੋਟਾ ਸਾਈਜ਼ ਹੋ ਗਿਆ ਪਰ ਲੀਥਨ ਉਨਾ ਹੀ ਹੈ इजी ਟੂ ਕੈਰੀ ਲੁਕੋਣਾ ਬੜਾ ਸੌਖਾ ਇਹ ਸਾਰੇ ਆਸਟਰੀਅਨ ਮੇਡ ਔਰ ਬੜੇ ਸਫਿਸਟੀਕੇਟਿਡ ਵੈਪਨ ਹੈ मतलब ਇਹਦੇ ਚ ਆਪਾਂ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਇਹ ਕ੍ਰਾਸ ਬਾਰਡਰ ਜਿਹੜਾ ਨੈਟਵਰਕ ਹੈ ਉਹਨੂੰ ਕੁਛ ਕੀਤਾ ਜਾ ਰਿਹਾ ਔਰ ਪਿਛਲੇ ਦਿਨਾਂ ਜਿਹੜੀ ਗੱਲ ਆਪਾਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ ਕਿ ਵੈਪਨਸ ਦੇ ਉੱਤੇ ਜ਼ਿਆਦਾ ਫੋਕਸ ਰਿਹਾ ਕ੍ਰਾਸ ਬਾਰਡਰ ਜਿਹੜੀ ਕਨਸਾਈਨਮੈਂਟਸ ਆਈਆਂ ਹੈ ਮੋਰ ਥੈਨ ਡਰੱਗਸ ਜੇ ਕੁਝ ਪਿਛਲੇ ਦਿਨਾਂ ਚ ਡਰੱਗ ਕੱਢੀ ਵੀ ਆ ਇਹ ਵੀ ਮੰਨਦੇ ਹੋ ਤੁਸੀਂ ਵੀ ਕੱਢੀ ਵੀ ਆ ਇਸ ਵਾਸਤੇ ਤੁਰਦੇ ਆ ਜਿਵੇਂ ਸਾਡਾ ਜੋਤਰਾ ਸ਼ਹਿਰ ਕਟਕਟੇ ਆ ਕਟੀ ਤਾਂ ਡੈਫੀਨਿਟਲੀ ਆ ਜੀ ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਮਹਿਸੂਸ ਕਰ ਹੀ ਰਹੇ ਆ ਪਰ ਮੈਂ ਬਾਹਰੋਂ ਵੀ ਫੋਕਸ ਦੀ ਗੱਲ ਕਰਾਂ ਕਿਉਂਕਿ 15 ਜਨਵਰੀ ਤੇ ਟਾਈਮ ਤੇ ਵੈਪਨਸ ਤੇ ਐਕਸਪਲੋਸਿਵ ਦੇ ਉੱਤੇ ਜ਼ੋਰ ਦਿੱਤਾ ਗਿਆ ਔਰ ਉਹਦੇ ਚ ਇਹ ਇੱਕ ਪਾਰਟ ਆਫ ਥੈਟ ਕਨਸਾਈਨਮੈਂਟ ਹੈ